ਆ ਜਾ ਬਾਹਨ, ਤੂੰ ਛੱਡ ਦੇ ਟੈਨਸ਼ਨਾਂ ਸਾਰੀਆਂ, ਇਹ ਘਰ ਦੀ ਤੂੰ ਮਾਲਕਣ ਬਣ ਗਈ ਹੁਣ, ਇਹ ਤੇਰਾ ਘਰ ਆ ਹੁਣ। ਆ ਜਾ ਬਹਿ ਜਾ ਇੱਥੇ। ਉਹ ਪੁੱਤ ਲਿਆਇਓ ਦੁੱਧ 'ਚ ਪੱਤੀ ਪਾ ਕੇ ਥੋੜੀ ਜੀ, ਨਾਲੇ ਦੋ ਲੈਚੀਆਂ ਪਾ ਲਈ ਵਿੱਚ, ਨਾਲੇ ਕੁਛ ਖਾਣ ਨੂੰ ਲਿਆਈ। ਪਤਾ ਨਹੀਂ ਸੁਣਿਆ ਕਿ ਨਹੀਂ। ਤੂੰ ਲਾਣੇਦਾਰ ਨਹੀਂ ਏ, ਬਥੇਰਾ ਮੈਂ ਧਨ ਜੋੜਿਆ ਇੱਥੇ, ਬਹੁਤ ਕੰਮ ਕਰਿਆ, ਤੇ ਤੂੰ ਨਾ ਸਾਰੀ ਉਮਰ ਐਸ਼ੀ ਕਰਨੀ ਆ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ।
ਸ਼ੁਕਰ ਹੈ ਪਰਮਾਤਮਾ ਦਾ, ਆਪਣੇ ਤੇ ਵੀ ਇਹ ਦਿਨ ਖੁਸ਼ੀਆਂ ਦੇ ਆਏ ਆ।
ਆਪਾਂ ਹੀ ਲਿਆਉਣ ਵਾਲੇ ਆ, ਤੂੰ ਬੇਫਿਕਰ ਰਹਿ। ਇਹਨਾਂ ਤੇ ਤਾਂ ਮੈਂ ਡਾਂਗ ਫਿਰ ਕੇ ਫੇਰ ਕੇ ਰੱਖੂੰਗਾ, ਇਹ ਨਹੀਂ ਤੈਨੂੰ ਕੁਛ ਦੇ ਕੇ। ਇਹ ਤਾਂ ਮੈਂ ਨਹੀਂ ਕਮਾਈ ਕਰਨ ਵਾਲਾ, ਆਪਣਾ ਹੀ ਘਰ ਆ, ਆਪਣੀ ਪੈਲੀ ਆ, ਜਾਇਦਾਦ ਦੀ ਤੂੰ ਅੱਜ ਤੋਂ ਮਾਲਕਣ ਆ। ਤੇ ਤੈਨੂੰ ਦੱਸਤਾ ਮੈਂ, ਚਾਬੀਆਂ ਤੇਰੇ ਹੱਥ 'ਚ ਹੀ ਰਹਿਣੀਆਂ ਹੁਣ। ਤੇ ਤੂੰ ਨਾ ਆਪਦੀ ਉਂਗਲ ਦੀ ਨੋਕ ਤੇ ਕੰਮ ਕਰਾਉਣਾ ਨੂੰਹਾਂ ਨਾ ਤੋਂ। ਕਈ ਵਾਰੀ ਕੋਈ ਆਂਢੀ ਗੁਆਂਢੀ ਵੀ ਬੋਲੇ ਤੇ ਪੱਕੀ ਪਈ ਆ, ਫੈਰ ਕੱਢ ਦਿਆਂਗੇ ਵਿੱਚ ਦੀ। ਮੈਥੋਂ ਤਾਂ ਤਾਂ ਸਾਰੇ ਚੱਲਦੇ ਆ ਇੱਥੇ, ਆਂਢ ਗੁਆਂਢ ਸਾਰਾ ਪਿੰਡ ਚੱਲਦਾ, ਟੈਨਸ਼ਨ ਨਹੀਂ ਮੰਨਣੀ ਤੂੰ। ਉਹ ਲਿਆਓ ਭਾਈ ਮਿੱਠਾ ਮੁੱਠਾ।
ਮਿੱਠੇ ਦੀ ਨਹੀਂ, ਤੈਨੂੰ ਡਾਂਗਾਂ ਦੀ ਲੋੜ ਆ। ਚੜਾਤਾ ਜਾਂਦਾ, ਕਰਤਾ ਉਹੀ ਕੰਮ।
ਉਹ ਤੂੰ ਆਪਦਾ ਪੜਨ ਪੁੜਨ ਜਾ, ਤੂੰ ਕੀ ਲੈਣਾ?
ਪੜ੍ਹਨ ਨਹੀਂ ਜਾਣਾ ਮੈਂ ਤਾਂ, ਉਮਰ ਤਾਂ ਮੇਰੀ ਸੀ ਵਿਆਹੁਣ ਦੀ, ਤੇ ਡੋਲਾ ਤੂੰ ਲੈ ਆਇਆ। ਸ਼ਰਮ ਨਹੀਂ ਆਉਂਦੀ ਤੈਨੂੰ?
ਉਹ
ਸਿਵਿਆਂ 'ਚ ਤੇਰੀਆਂ ਲੱਤਾਂ, ਸ਼ਰਮ ਮੰਨ ਕੁਛ ਯਾਰ।
ਤੈਨੂੰ ਵੀ ਵਿਆਹਾਂਗੇ, ਤੈਨੂੰ ਵੀ ਵਿਆਹਾਂਗੇ, ਕਿਉਂ ਟੈਨਸ਼ਨ ਲਈ ਆ ਤੂੰ?
ਟੈਨਸ਼ਨ ਲਵਾਂ ਨਾ ਮੈਂ, ਮੂੰਹ ਬਾਹਰ ਕੀ ਦਿਖਾਊਂਗਾ ਲੋਕਾਂ ਨੂੰ? ਕਿਤੇ ਨਿਕਲਣ ਜੋਗਾ ਨਹੀਂ ਛੱਡਿਆ ਤੂੰ ਮੈਨੂੰ। ਕੀ ਆਖਣਗੇ ਲੋਕ ਮੈਨੂੰ ਵੀ ਤੇਰਾ ਪਿਓ ਮਾਂ ਨਵੀਂ ਲੈ ਆਇਆ, ਇਹਨੂੰ ਮਾਂ ਕਵਾਂ ਮੈਂ?
ਉਹ ਕੋਈ ਤੈਨੂੰ ਕੋਈ ਤੈਨੂੰ ਕੁਛ ਨਹੀਂ ਆਂਦਾ, ਕੋਈ ਤੈਨੂੰ ਆਖਣਗੇ ਤੈਨੂੰ।
ਤੇਰੀ ਉਮਰ ਤਾਂ ਇਹ ਸੀਗੀ ਵੀ ਤੂੰ ਮੇਰਾ ਵਿਆਹ ਕਰਦਾ ਤੇ ਪਾਣੀ ਮੇਰੇ ਸਿਰ ਦੇ ਉੱਤੋਂ ਦੀ ਵਰਵਾਉਂਦਾ।
ਉਹ ਕੰਜਰਾ, ਮੈਂ ਤੇਰੇ ਸਿਰ ਤੇ ਪਾਣੀ ਵਾਰਨ ਵਾਸਤੇ ਤੇਰੀ ਮਾਂ ਲੈ ਕੇ ਆਇਆ, ਮਾਂ ਤਾਂ ਹੈ ਨਹੀਂ ਸੀ ਤੇਰੇ ਕੋਲੇ ਪਾਣੀ ਵਾਰਨ ਵਾਸਤੇ।
ਤੇ ਵੱਡੀ ਭੈਣ ਹੈ ਨਹੀਂ, ਭਾਬੀ ਹੈ ਨਹੀਂ ਮਾਂ ਵਰਗੀ?
ਮਾਵਾਂ ਹੀ ਵਾਰਦੀਆਂ ਹੁੰਦੀਆਂ ਪਾਣੀ ਕੱਲੀਆਂ, ਭਾਬੀਆਂ ਨਹੀਂ ਵਾਰਦੀਆਂ ਹੁੰਦੀਆਂ।
ਤੇ ਭਾਬੀ ਵੀ ਮਾਂ ਵਰਗੀ ਆ।
ਉਹ ਤਾਂ ਹੀ ਲੈ ਕੇ ਆਇਆ ਤੇਰੇ ਵਾਸਤੇ ਵੀ ਤੇਰੀ ਮਾਂ ਬਣ ਕੇ ਰਹੂਗੀ। ਇਹਦੇ ਵੀ ਅੱਗੇ ਪਿੱਛੇ ਕੋਈ ਨਹੀਂ ਸੀਗਾ ਤੇ ਮੈਨੂੰ ਵੀ ਤੁਸੀਂ ਪੁੱਛਦੇ ਨਹੀਂ ਸੀ, ਤੇ ਮੈਂ ਤਾਂ ਲੈ ਕੇ ਆਇਆ।
ਤੈਨੂੰ ਕੌਣ ਨਹੀਂ ਪੁੱਛਦਾ ਸੀਗਾ?
ਤੜਕੇ ਉੱਠ ਜਾਣਾ, ਮੈਨੂੰ ਕਿਤੇ ਪੁੱਛਿਆ ਵੀ ਮੇਰੀ ਲੱਤ ਦੁਖਦੀ ਹੈ ਕਿ ਬਾਂਹ ਦੁਖਦੀ ਹੈ ਕਿ ਮੇਰਾ ਗੋਡਾ ਦੁਖਦਾ?
ਉਹ ਵੱਡਾ ਵਿਆਹ, ਘਰੇ ਨੂੰਹ ਆ, ਪੁੱਤ ਆ, ਪੋਤਿਆਂ ਵਾਲਾ ਤੂੰ ਹੋਇਆ ਪਿਆ, ਸ਼ਰਮ ਮੰਨ ਯਾਰ।
ਇੱਕ ਇੱਕ ਮਿੰਟ ਕਿਤੇ ਉਹ ਨਹੀਂ ਬੈਠਾ ਮੇਰੇ ਕੋਲੇ।
ਉਹ ਵੱਡਿਆ, ਆ ਜਾ ਮਾੜਾ ਜਿਹਾ ਵੇਖ ਲੈ, ਚੰਦ ਚੜਾਤਾ ਇਹਨੇ ਤਾਂ ਨਵਾਂ।
ਵੱਡਾ ਜੱਜ ਲੱਗਿਆ, ਸੱਦ ਲਾ ਉਹਨੂੰ ਵੱਡੇ ਨੂੰ।
ਯਾਰ ਤੂੰ ਸ਼ਰਮ ਤਾਂ ਮੰਨ, ਲੱਤਾਂ ਤੇਰੀਆਂ ਸਿਵਿਆਂ ਚ ਆ।
ਲੱਤਾਂ ਸੇਵਾ 'ਚ ਮੈਂ ਤੇਰੇ ਨਾਲੋਂ ਜਵਾਨ ਪਿਆ ਹੋਊਂਗਾ, ਡੰਡ ਲਾ ਲੈ ਮੇਰੇ ਬਰਾਬਰ।
ਹੋਰ ਕੁੱਲ ਵਾਲਾ ਡੰਡ ਆ, ਦੇਖ ਲੈ ਬਾਈ।
ਕੀ ਹੋ ਗਿਆ? ਆ ਕੀ ਚੰਦ ਚੜਤਾ ਓਏ ਤੂੰ? ਸ਼ਰਮ ਨਹੀਂ ਆਉਂਦੀ ਕੋਈ ਤੈਨੂੰ?
ਜੇ
ਪੁਰਾਣਾ ਖੁੰਡ ਹੋਇਆ ਪਿਆ ਤੂੰ, ਸਿਵਿਆਂ 'ਚ ਤੇਰੀਆਂ ਲੱਤਾਂ ਆ ਕੀ?
ਜੇ ਤੁਹਾਨੂੰ ਜ਼ਿਆਦਾ ਸ਼ਰਮ ਆਉਂਦੀ ਹੈ ਨਾ ਤੇ ਚੁੱਪ ਕਰਕੇ ਡੰਡੀ ਲੱਗੋ, ਇੱਥੇ ਘਰ ਮੇਰਾ ਇਹ। ਡਾਂਗ ਫੇਰੂਗਾ ਕੱਲੇ ਕੱਲੇ ਦੇ ਜੇ ਤੂੰ ਬੜਾ ਬੋਲੇ ਤਾਂ।
ਤੇਰਾ ਘਰ ਆ ਤਾਂ ਸਾਡਾ ਵੀ ਹਿੱਸਾ ਗਾ।
ਉਹ ਕਿਉਂ ਸਾਨੂੰ ਜਾੜਨ ਤੇ ਹੋਇਆ ਤੂੰ?
ਸਾਨੂੰ ਨਹੀਂ ਜੰਮਿਆ ਤੂੰ।
ਕਿਉਂ ਸਾਨੂੰ ਜਾੜਨ ਤੇ ਹੋਇਆ? ਕੋਈ ਤਾਂ ਚੰਗਾ ਕੰਮ ਕਰ ਲਾ।
ਤੇ ਚੰਗਾ ਚੰਗਾ ਹੀ ਆ, ਹੋਰ ਕੀ ਹੈ? ਮੈਨੂੰ ਪੁੱਛਦੇ ਆ ਤੁਸੀਂ? ਮੈਂ ਆਪਦਾ ਕੰਮ ਕਰ ਲਿਆ, ਮੈਂ ਤੁਹਾਨੂੰ ਨਹੀਂ ਪੁੱਛਿਆ।
ਦੇਖ ਢੱਠੀਆਂ ਜੀਆਂ ਪੱਗਾਂ ਤੋਂ ਕਿਵੇਂ ਸਵਾਰ ਸਵਾਰ ਕੇ ਲੜ ਛੜਿਆ ਨੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਜਿਹੜੀਆਂ ਵੀਡੀਓ ਕਾਲਾਂ ਲਾ ਲਾ ਐ ਵੇਂਦਾ ਹੁੰਦਾ ਸੀ ਨਾ, ਐ ਵੇਖਿਆ ਮੈਨੂੰ ਪਹਿਲਾਂ ਪਹਿਲਾਂ ਕਈ ਵਾਰੀ ਨੂੰ।
ਵੇ ਦੇਖ ਲੈ ਲੈ ਝੱਗਦਾ ਦੇਖੀ ਕਿਵੇਂ ਆ, ਆ ਕਲਫਾਂ ਕੁਲਫਾਂ ਜੀਆਂ ਕਿਵੇਂ ਨੇ ਕੱਢੀ ਬੈਠਾ ਕਾ ਇਹ।
ਤੁਸੀਂ ਬਲਾ ਨਾ ਬੋਲੋ, ਮੈਂ ਤੁਹਾਨੂੰ ਦੱਸਤਾ, ਰਹਿਣਾ ਰਹਿ ਪੋ ਇੱਥੇ, ਨਹੀਂ ਇਹ ਘਰ ਛੱਡ ਕੇ ਡੰਡੀ ਲੱਗੋ। ਦਾ ਮੈਂ ਰਫਲ ਚੱਕ ਲਈ ਨਾ, ਕੱਲੇ ਕੱਲੇ ਦੇ ਫੈਰ ਕੱਢ ਦੂੰ ਮੈਂ।
ਲਾਵਾ ਭੂਆ ਨੂੰ ਫੋਨ ਲਾਵਾਂ?
ਲਾਲਾ ਤੂੰ ਭੂਆ ਨੂੰ, ਭੂਆ ਤੇਰੀ ਲੱਗੀ ਆ ਡੀਐਸਪੀ।
ਲਾ ਕੇ ਫੋਨ, ਮੈਂ ਤਾਂ ਕਹਿੰਦਾ ਪੰਚਾਇਤ ਕਰਕੇ ਇਕੱਠੀ ਯਾਰ।
ਹੰਕਾਰ ਹੈ ਦੇਖ, ਆ ਘਰ ਬੰਨਣ ਦੀ ਸਾਰੀ ਉਮਰ ਬੰਦਾ ਬੰਦਾ ਤੂੰ ਆ ਲਾਸਟ ਤੇ ਆ ਕੇ ਕੀ ਕਰਤਾ ਤੂੰ?
ਉਹ ਸਾਰੀ ਉਮਰ ਘਰ ਬੰਨਿਆ ਕਰਕੇ ਤਾਂ ਮੇਰਾ ਕੋਈ ਮੁੱਲ ਨਹੀਂ ਪਿਆ, ਤਾਂ ਹੀ ਤਾਂ ਲੈ ਕੇ ਆਇਆ।
ਤੇਰਾ ਮੁੱਲ ਕੀ ਨਹੀਂ ਪਿਆ?
ਭੈਣਾ
ਤੈਨੂੰ ਰੋਟੀ ਨਹੀਂ ਮਿਲਦੀ, ਕੱਪੜੇ ਧੋਤੇ ਨਹੀਂ ਮਿਲਦੇ,
ਪੰਜਾਹ ਕਿੱਲੇ ਪੈਲੀ ਬਣਾਈ ਆ ਮੈਂ, ਆ ਹਵੇਲੀ ਪਾ ਕੇ ਦਿੱਤੀ ਆ ਤੁਹਾਨੂੰ, ਕਿੰਨਾ ਥਾਂ ਬਣਾਇਆ।
ਕੀ ਨਹੀਂ ਮਿਲਦਾ ਤੈਨੂੰ? ਖਾਣ ਨੂੰ ਨਹੀਂ ਮਿਲਦਾ ਕੁਛ।
ਸਾਰੇ ਹੀ ਕਰਦੇ ਆ,
ਕਿਤੇ ਮੈਨੂੰ ਪੁੱਛਿਆ? ਚੁੱਪ ਕਰਕੇ ਇਹ ਤੁਰ ਜਾਂਦਾ, ਚੁੱਪ ਕਰਕੇ ਤੂੰ ਆ ਜਾਂਦਾ, ਉੱਠ ਜਾਂਦਾ। ਨੂੰਹ ਰੋਟੀ ਦੋ ਟਾਈਮ ਕੁੱਤਿਆਂ ਵਾਂਗੂ ਸੁੱਟ ਦਿੰਦੀ ਆ, ਖਾ ਲੈਨਾ, ਪੈ ਜਾਂਦਾ।
ਤੂੰ ਇਕੱਲੇ ਨੇ ਕੀਤਾ, ਸਾਰਾ ਜਹਾਨ ਹੀ ਜੋੜਦਾ।
ਕਿਤੇ ਮੇਰੇ ਕੋਲੇ ਬੈਠੇ ਆ, ਦੋ ਮਿੰਟ ਗੱਲਾਂ ਬਾਤਾਂ ਕਰੀਏ ਮੇਰੇ ਨਾਲ ਤੁਸੀਂ ਕਿਤੇ ਵੀ ਮੈਂ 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 ਵੀ ਕਿਸੇ ਪਾਸੇ
ਗੱਲਾਂ
ਲੈ
ਦੁਖੀ ਆ।
ਗੱਲਾਂ ਨੂੰ ਤੈਨੂੰ ਮੈਂ ਕਥਾ ਨਾ ਸੁਣਾ ਦਿਆਂ ਹੁਣ ਇੱਥੇ।
ਬੁੜਾ ਹੋਇਆ ਪਿਆ, ਬੁੜਾ ਬੁੜਾ ਕਰੀ ਜਾਂਦੇ ਆ। ਬੁੜਾ ਬੜਾ ਨਹੀਂ ਮੈਂ ਅਜੇ, ਮੈਂ ਤੁਹਾਡੇ ਨਾਲੋਂ ਜਵਾਨ ਪਿਆ, ਤੀਹ ਪੈਂਤੀ ਸਾਲ ਨਹੀਂ ਮੈਂ ਅਜੇ ਦੱਸਦਾਗਾ। ਅੱਧਾ ਕਿਲੋ ਮੀਟ ਖਾ ਜਾਂਦਾ ਮੈਂ।
ਆਹੀ ਕਰਤੂਤਾਂ ਤੋਂ ਤੇਰੇ ਤੋਂ ਡਰਦੇ ਸੀ। ਆੜ੍ਹਤੀਏ ਤੇ ਜਾਂਦਾ ਸੀ, ਤੀਜੇ ਦਿਨ ਫਰਲਾ ਫੜਾ ਆਉਂਦਾ ਸੀ। ਹੁਣ ਸਾਡੇ ਉਹ ਵਹੀਆਂ ਕਾਲੀਆਂ ਕਰਦਾ ਕਰਦਾ ਤੇ ਆਹ ਚੰਦ ਚੜਾਤਾ। ਬਈ ਮੈਥੋਂ ਤਾਂ ਨਹੀਂ ਇਸ ਘਰੇ ਰਹਿ ਜਾਂਦਾ, ਮੈਂ ਤਾਂ ਰਹਿ ਨਹੀਂ ਸਕਦਾ ਕੰਜਰ ਬੁੜੇ ਨਾਲ। ਮੈਂ ਤਾਂ ਬਈ ਚੱਲਿਆ, ਮੈਥੋਂ ਤਾਂ ਮੇਰੇ ਨਾਲ ਨਾ ਮਰ ਨਹੀਂ ਹੋਗਾ ਤੁਹਾਡੇ ਕੰਜਰਾਂ 'ਚ।
ਜਾ ਜਾ ਜਿੱਥੇ ਜਾਣਾ, ਸਾਰਾ ਟੱਬਰ ਜਾ ਵੜੋ ਭਾਵੇਂ ਦੀ।
ਲਾਹਨਤ ਹੈ, ਮਰਦਾ ਕਿਉਂ ਨਹੀਂ ਤੂੰ ਜਾਂਦੀ ਉਮਰੇ?
ਬਾਈ ਪੱਟ ਤਾਂ ਘਰ ਨਾ ਟਲਿਆ, ਜੇ ਉਹਨੂੰ ਕੁਝ ਹੋ ਗਿਆ ਨਾ ਤੇਰੇ ਹੱਡਾਂ ਚੋਂ ਕੱਢੂ ਮੈਂ, ਛੱਡਦਾ ਤੈਨੂੰ ਵੀ ਨਹੀਂ ਮੈਂ।
ਓਏ ਮੇਰੇ ਮੇਰੇ ਨੂੰ ਸਾਰਾ ਟੱਬਰ ਮਰੋ, ਮੈਨੂੰ ਨਹੀਂ ਕੋਈ ਗੱਲ, ਮੈਨੂੰ ਮੈਨੂੰ ਕੋਈ ਚੱਕਰ ਨਹੀਂਗਾ।
ਗੱਲ ਦਾ ਤਾਂ ਤੈਨੂੰ ਲੱਗ ਜੂਗਾ ਪਤਾ।
ਭਾਵਾਂ ਦੀ ਸਾਰਾ ਟੱਬਰ ਘਰੋਂ ਜਾ ਵੜੋ, ਮੇਰਾ ਹੀ ਬਣਾਇਆ ਵਾ ਘਰ, ਮੇਰਾ ਹੀ ਬੰਨਿਆ ਵਾ ਘਰ।
ਤੇਰਾ ਇਕੱਲੇ ਦਾ ਬੰਨਿਆ ਜਾਂ ਤੂੰ ਕੋਈ ਨਵਾਂ ਕੰਮ ਕੀਤਾ?
ਹਾਂ, ਮੇਰਾ ਹੀ ਬੰਨਿਆ ਇਕੱਲੇ ਦਾ।
ਹਰੇਕ ਦਾ ਮਾਂ ਪਿਓ ਕਰਦਾ ਆਪਦੇ ਧੀਆਂ ਪੁੱਤਾਂ ਵਾਸਤੇ।
ਬਥੇਰਾ ਚਿਰ ਕਰਿਆ, ਅੱਗੇ ਕਿਹੜਾ ਤੁਸੀਂ ਮੈਨੂੰ ਪੁੱਛਦੇ ਸੀ?
ਅੱਗੇ ਵੀ ਤਾਂ ਮੇਰੇ ਮੇਰੇ ਭਾਜੀ ਤਾਂ ਮਰੇ ਵੇ ਸੀ, ਮੇਰੇ ਕੋਲੇ ਕਿਹੜਾ ਆਉਂਦੇ ਸੀ ਤੁਸੀਂ?
ਪੁੱਛਦੇ ਨਹੀਂ ਸੀਗੇ ਤੈਨੂੰ।
ਆ ਕੀ ਕੀਤਾ ਡੈਡੀ ਤੁਸੀਂ? ਅਸੀਂ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ?
ਉਹ ਹੁਣ
ਤੁਹਾਨੂੰ ਕੋਈ ਕਮੀ ਰਹਿ ਗਈ ਸੀ? ਕੋਈ ਸੇਵਾ 'ਚ ਕਮੀ ਰਹਿ ਗਈ ਸੀ ਕਿ ਰੋਟੀ ਨਹੀਂ ਮਿਲਦੀ ਸੀ?
ਨਹੀਂ ਨਹੀਂ ਪੁੱਤ, ਤੇਰੇ ਉਹਨਾਂ ਕੋਈ ਕਮੀ ਨਹੀਂ ਗੀ, ਤੇਰੇ ਤੂੰ ਸੇਵਾ ਬਹੁਤ ਕਰੀ ਐ, ਪਰ ਇਹ ਤਾਂ ਮੈਨੂੰ ਪੁੱਛਦੇ ਵੀ ਨਹੀਂਗੇ।
ਤੇ ਫਿਰ
ਤੇ ਇਹੀ ਹੁੰਦਾ ਬੰਦੇ ਨੂੰ, ਬਜ਼ੁਰਗ ਬੰਦੇ ਨੂੰ ਰੋਟੀ ਪਾਣੀ ਦਾ ਚਾਹੀਦਾ, ਲੀੜਾ ਕੱਪੜਾ ਧੋਤਾ ਚਾਹੀਦਾ।
ਕੱਲਾ ਬਜ਼ੁਰਗ ਰੋਟੀ ਕੁੱਤੇ ਵਾਂਗੂ ਰੋਟੀ ਪਾ ਦਿਓ ਤੇ ਬਜ਼ੁਰਗ ਬੈਠਾ ਰਵੇ, ਮੌਜ ਨਾਲ ਉਧਰ ਨੂੰ ਝਾਕ ਲੇ ਤੇ ਕਿਤੇ ਉਧਰ ਨੂੰ ਝਾਕ ਲੇ।
ਤੇ ਹੋਰ ਤੈਨੂੰ ਕੀ ਲੋਰੀਆਂ ਸੁਣਾਇਆ ਕਰਦੇ ਆ ਕਿ ਸਰਾਣੇ ਬਹਿਣੇ ਤੇਰੇ?
ਬਜ਼ੁਰਗ ਦੀ ਕਿਤੇ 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 ਖਵਾਇਸ਼ ਪੁੱਛੀ ਆ ਬਜ਼ੁਰਗ ਦੀ ਕਿਤੇ, ਤੈਨੂੰ ਕੀ ਚਾਹੀਦਾ, ਅੱਜ ਕੀ ਲੈਣਾ ਬਾਪੂ? ਕਿਤੇ ਕਿਤੇ ਬਜ਼ੁਰਗ ਨਾਲ ਕਿਤੇ ਗੱਲਬਾਤ ਕਰੀ ਆ ਤੁਸੀਂ? ਕਿਤੇ ਮਾੜਾ ਮੋਟਾ ਬਹਿ ਹੀ ਜਾਂਦਾ ਕੋਲੇ ਬੰਦਾ, ਬਾਪੂ ਤੇਰੇ ਕੋਈ ਗੋਡਾ ਤਾਂ ਨਹੀਂ ਦੁਖਦਾ, ਕੋਈ ਗਿੱਟਾ ਤਾਂ ਨਹੀਂ ਦੁਖਦਾ, ਕੀ ਤਕਲੀਫ ਆ?
ਆਏ ਮਹੀਨੇ ਤੈਨੂੰ ਮੈਂ ਨਵਾਂ ਕੁੜਤਾ ਪਜਾਮਾ ਸਮਾ ਕੇ ਨਹੀਂ ਦਿੰਦਾ?
ਤੁਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਤੇ ਮੈਨੂੰ ਕਹਿੰਦੇ ਹੁੰਦੇ ਸੀ ਨਾ ਵੀ ਬਾਪੂ ਡੈਡੀ ਸਾਨੂੰ ਫਲਾਨੇ ਥਾਂ ਚਾਕਲੇਟ ਖਵਾ ਲਿਆ, ਫਲਾਨੇ ਥਾਂ ਸਾਨੂੰ ਫਿਲਮ ਵਿਖਾ ਲਿਆ, ਫਲਾਨੇ ਥਾਂ ਸਾਨੂੰ ਅੱਜ ਉੱਥੇ ਸਰਕਸ ਲੱਗੀ ਆ ਉਹ ਵਿਖਾ ਲਿਆ। ਮੈਂ ਨਹੀਂ ਤੁਹਾਨੂੰ ਲਿਜਾਂਦਾ ਰਿਹਾ। ਹੁਣ ਮੈਨੂੰ ਭੁੱਲ ਗਏ ਤੁਸੀਂ? ਤੁਸੀਂ ਮੈਨੂੰ ਪੁੱਛਿਆ ਕਿਤੇ ਵੀ ਬਾਪੂ ਤੇਰੇ ਤੇਰੇ ਕੀ ਚਾਹੀਦਾ, ਤੈਨੂੰ ਕੀ ਚਾਹੀਦਾ? ਤਿੰਨ ਸਾਲ ਚਾਰ ਸਾਲ ਹੋ ਗਏ ਕੰਮ ਛੱਡੇ ਨੂੰ, ਕਮਲਿਆਂ ਵਾਂਗੂ ਉੱਥੇ ਸਟੋਰ 'ਚ ਸੱਟਿਆ ਹੋਵਾਂ ਮੈਂ ਸੜੀ ਜੀ ਬੈਠਕ 'ਚ। ਆਹ ਕੋਠੀ ਚੜ ਮੈਂ ਰਹਿਣਾ, ਮੈਂ ਘਰੋਂ ਨਿਕਲ ਜਾਓ ਭਾਵਾਂ ਦੀ ਸਾਰੇ।
ਡੈਡੀ ਜੀ ਮੇਰੀ ਗੱਲ ਸੁਣੋ, ਵੀ ਸਾਰਿਆਂ ਦੇ ਜਿੰਨੇ ਵੀ ਬਜ਼ੁਰਗ ਹੁੰਦੇ ਆ, ਸਾਰਿਆਂ ਦੇ ਪਾਰਟਨਰ ਸਾਰੀ ਉਮਰ ਤਾਂ ਨਹੀਂ ਨਿਭਦੇ।
ਦੋ ਗਲਾ ਪਾ।
ਤੇ ਆਏ ਹੁਣ ਕੀ ਦੋ ਸਾਲਾਂ ਦੋ ਚਾਰ ਸਾਲ ਤੁਸੀਂ ਜਿਉਣਾ ਸੀ ਤੇ ਕੀ ਜਾਨ ਨਿਕਲਦੀ ਸੀ? ਕੀ ਤੁਹਾਡਾ ਡੋਲੇ ਬਿਨਾ ਗੱਡਾ ਖੜਾ ਸੀ? ਬੁੱਢੀ ਉਮਰੇ ਤੁਸੀਂ ਆਪਦੇ ਝਾਟੇ ਖੇਹ ਪਵਾਤੀ, ਨਾਲੇ ਸਾਡੇ ਪਵਾਤੀ। ਕੀ ਅਸੀਂ ਲੋਕਾਂ ਨੂੰ ਮੂੰਹ ਦਿਖਾਵਾਂਗੇ ਵੀ ਅਗਲਾ ਕਹੂਗਾ ਇਹਦੇ ਸਹੁਰੇ ਨੇ ਹੋਰ ਵਿਆਹ ਕਰਾ ਲਿਆ।
ਜਿਹਦੇ ਝਾਟੇ 'ਚ ਖੇ ਪਈ ਹੈ ਨਾ ਤੇ ਜਾਂ ਜਿਹਨੂੰ ਬਾਹਲੀ ਸ਼ਰਮ ਆਉਂਦੀ ਹੈ, ਉਹ ਚੁੱਪ ਕਰਕੇ ਨਾ ਆਪਦਾ ਘਰੋਂ ਬਾਹਰ ਹੋ ਜਾਓ, ਆਪਦਾ ਘਰ ਹੋਰ ਬਣਾ ਲਓ। ਜਿਹੜੇ ਏਸੀ ਊਸੀ ਵਾਲੇ ਕਮਰੇ ਮੇਰੇ ਬਣਾਏ ਵੇ ਆ ਨਾ, ਚੁੱਪ ਕਰਕੇ ਸਾਰਾ ਕਮਰਾ ਵਿਹਲਾ ਕਰ ਦੇ ਨਾਲੇ ਮੇਰਾ ਆਪਦਾ ਜਿੱਥੇ
ਇਹ ਕੀ ਗੱਲ ਹੋਈ?
ਇਹ ਕੋਈ ਗੱਲ ਹੋਈ ਯਾਰ ਬਾਪੂ ਯਾਰ?
ਮਰਜ਼ੀ ਰਹਿ। ਏਸੀ ਵਾਲੇ ਕਮਰੇ 'ਚ ਤਾਂ ਹੁਣ ਅਸੀਂ ਪਿਆ ਕਰਨਾ ਉੱਥੇ।
ਹਾਏ,
ਤੂੰ ਤਾਂ ਯਾਰ ਮੋੜ ਤੇ ਖੜਨ ਜੋਗਿਆ ਵੀ ਨਹੀਂ ਛੱਡਿਆ ਸਾਨੂੰ।
ਅਸੀਂ ਤਾਂ ਸ਼ਰਮ ਨਾਲ ਹੀ ਮਰ ਜਾਂਗੇ। ਕੀ ਲੋਕਾਂ ਨੂੰ ਮੂੰਹ ਦਿਖਾਵਾਂਗੇ? ਕੀ ਅਗਲੇ ਨੂੰ ਕਵਾਂਗੇ ਵੀ ਅਗਲਾ ਕਹਿੰਦਾ ਸਾਡੇ ਵੀ ਬਜ਼ੁਰਗ ਤਾਂ ਹੈਗੇ ਆ ਸਾਰੇ। ਜੇ ਕਿਸੇ ਦਾ ਕੋਈ ਪਾਰਟਨਰ ਪਹਿਲਾਂ ਚਲਿਆ ਜਾਵੇ ਤਾਂ ਅਗਲਾ ਐ ਤਾਂ ਨਹੀਂ ਵੀ ਹੋਰ ਬਹੂ ਲਿਆਉਂਦਾ ਹੁੰਦਾ। ਵਿਆਹ ਤਾਂ ਆਪਾਂ ਇਹਦਾ ਕਰਨਾ ਸੀ। ਇਹ ਇਹ ਕੋਈ ਡੈਡੀ ਤੁਹਾਡੀ ਵਿਆਹ ਦੀ ਉਮਰ ਆ?
ਇਹਦਾ ਵੀ ਕਰ ਇਹਦਾ ਵੀ ਹੋ ਜਾਊਗਾ ਪੁੱਤ, ਕਰ ਲਾਂਗੇ ਵਿਆਹ।
ਤੇ ਕੀ ਅਗਲੇ ਨੂੰ ਕਵਾਂਗੇ ਵੀ ਪਹਿਲਾਂ ਸਹੁਰੇ ਦਾ ਵਿਆਹ ਹੋਇਆ ਤੇ ਹੁਣ ਇਹਦਾ ਹੋਣਾ?
ਇਹਦਾ ਇਹਦਾ ਵਿਆਹ ਇਹਨੂੰ ਨਹੀਂ ਹੋਣਾਗਾ।
ਨਾਲੇ ਉਹ ਵੱਡਾ ਕੀ ਕਹੂਗਾ ਆਪਦੇ ਸਹੁਰੇ ਜਾ ਕੇ? ਉਹ ਤੂੰ ਤਾਂ ਉਹਨੂੰ ਵੀ ਨਹੀਂ ਸਹੁਰੇ ਜਾਣ ਜੋਗਾ ਛੱਡਿਆ।
ਇਹਦਾ ਇਹਦਾ ਵਿਆਹ ਵੀ ਇਹਦੀ ਜ਼ਮੀਨ ਨੂੰ ਹੋਣਾ ਜਿਹੜੀ ਮੇਰੀ ਬਣਾਈ ਵੀ ਹੈ।
ਮੈਨੂੰ ਤਾਂ ਲੱਗਦਾ ਮੈਨੂੰ ਤਾਂ ਲੱਗਦਾ ਹੁਣ ਇਹਦਾ ਵੀ ਨਹੀਂ ਹੋਣਾ ਜਿਹੜਾ ਤੁਸੀਂ ਚੰਦ ਚੜਾਤਾ। ਹੁਣ ਤੱਕ ਤਾਂ ਫੈਲ ਗਈ ਹੋਊਗੀ ਸਾਰੇ ਪਿੰਡ 'ਚ ਗੱਲ।
ਫੈਲ ਗਈ ਹੋਣੀ ਆ, ਇਹ ਤੋਂ ਲੈ ਕੇ ਆਇਆ ਜਦੋਂ ਪਿੰਡ ਵਿੱਚ ਦੀ।
ਸ਼ਰਮ ਹੀ ਹੈ ਨੀ ਬੂ, ਮੁੰਡੇ ਵਿਆਹੁਣ ਦੀ ਉਮਰ 'ਚ ਤੇ ਲੈ ਇਹਨੇ ਬੁੜੇ ਨੂੰ ਕੀ ਚਾਅ ਚੜ ਗਿਆ।
ਹੋ ਵਾਹਿਗੁਰੂ।
ਮੈਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਐਂ ਵੀ ਹੋ ਸਕਦਾ।
ਮੇਰੀ ਗੱਲ ਸੁਣ ਧੀਏ, ਮੈਂ ਕੋਈ ਕਰਮਾ ਮੈਂ ਕੋਈ ਸ਼ੌਂਕ ਨੂੰ ਇਹ ਨਹੀਂ ਲੈ ਕੇ ਆਂਦੀ। ਇੰਨਾ ਚਿਰ ਕੰਮ ਕਰਿਆ, ਇੰਨਾ ਤੁਹਾਨੂੰ ਧਨ ਦੌਲਤ ਸਾਰਾ ਕੁਝ ਜੋੜ ਕੇ ਦਿੱਤਾ, ਕਿ ਮੈਂ ਮਾੜਾ ਕਰ ਲਿਆ?
ਜੇ ਮੈਂ ਹੁਣ ਬੁਢੇਪੇ 'ਚ ਤਾਂ ਲੋੜ ਹੁੰਦੀ ਆ ਜੀਵਨ ਸਾਥੀ ਦੀ, ਤੇ ਬੁਢੇਪੇ 'ਚ ਹੀ ਉਹ ਕਰਮਾਂ ਵਾਲੀ ਮੈਨੂੰ ਪੰਜ ਛੇ ਸਾਲ ਹੋ ਗਏ, ਤੁਹਾਨੂੰ ਪਤਾ ਤੁਹਾਡੀ ਮੰਮੀ ਨੂੰ ਮਰੀ ਨੂੰ, ਤੇ ਫਿਰ ਮੈਂ ਤਾਂ ਹੁਣ ਨਾ ਇਹ ਤਾਂ ਮੈਂ ਕਈ ਵਾਰੀ ਜੇ ਮੈਂ ਸੁੱਤਾ ਪਿਆ ਹੀ ਰਹਿ ਜਾ, ਇਹ ਤਾਂ ਮੈਨੂੰ ਦਸ ਦਸ ਦਿਨ ਹਾਲ ਨਹੀਂ ਪੁੱਛਦੇ ਮੇਰਾ, ਪਾਣੀ ਮੇਰੇ ਮੂੰਹ 'ਚ ਕਿਹਨੇ ਪਾਉਣਾ ਹੈ?
ਡੈਡੀ ਜੀ
ਮੈਂ ਮੈਂ ਪੁੱਤ ਉੱਥੇ ਨਾ ਬੈਠਾ, ਤੂੰ ਮੈਨੂੰ ਚਾਹ ਫੜਾ ਜਾਂਦੀ ਆ ਬਸ, ਕਿਤੇ ਮੈਨੂੰ ਰੋਟੀ ਫੜਾ ਜਾਂਦੀ ਆ, ਕਿਤੇ ਮੈਂ ਨਹਾ ਲੈਂਦਾ, ਕਿਤੇ ਨਹੀਂ ਨਹਾਉਂਦਾ। ਮੈਂ ਉੱਥੇ ਕਮਲਿਆਂ ਵਾਂਗੂ ਬੈਠਾ, ਕਿਸੇ ਉਹ ਕੰਧ ਨਾਲ ਝਾਕੀ ਜਾਂਦਾ, ਕਿਸੇ ਉਹ ਕੰਧ ਨਾਲ ਗੱਲਾਂ ਕਰੀ ਜਾਂਦਾ ਸੀ, ਕਿਤੇ ਉਹ। ਮੈਨੂੰ ਸੱਥ 'ਚ ਜਾਣ ਦੀ ਮੈਂ ਮੈਨੂੰ ਸ਼ੌਕ ਨਹੀਂ ਸੀਗਾ, ਕਿਉਂ ਕੰਮ ਹੀ ਕਰਿਆ ਸਾਰੀ ਉਮਰ, ਖੇਤ ਜਾ ਵੜਿਆ, ਖੇਤੋਂ ਘਰੇ ਆ ਗਿਆ, ਘਰੋਂ ਖੇਤ ਜਾ ਵੜਿਆ।
ਉਹ ਗੱਲ ਤੁਹਾਡੀ ਠੀਕ ਹੈ ਡੈਡੀ ਜੀ ਵੀ ਇਕੱਲੇ ਬੰਦੇ ਦਾ ਦਿਨ ਨਹੀਂ ਲੰਘਦਾ, ਮੰਨ ਲਓ ਹਨਾ, ਵੀ ਇਕੱਲਾ ਜੇ ਬਜ਼ੁਰਗ ਆ ਤਾਂ ਉਹਨੂੰ ਬਹੁਤ ਔਖਾ ਹਨਾ ਵੀ ਇਕੱਲਾ ਰਹਿਣਾ, ਪਰ ਵੀ ਲੋਕਾਂ ਨੇ ਵੀ ਜਿਉਣ ਦੇਣਾ ਸਾਨੂੰ, ਲੋਕ ਕੀ ਕਹਿਣਗੇ, ਗੱਲ ਤਾਂ ਇਹ ਆ।
ਅਸੀਂ ਮੋੜ ਤੇ ਕਿਵੇਂ ਖੜ ਦਾਂਗੇ ਜਾ ਕੇ, ਗੱਲ ਤਾਂ ਵਿਚਲੀ ਆਹ।
ਤੇ ਇਹਨੂੰ ਇਹਨੂੰ ਕਿਵੇਂ ਵਿਆਹਾਂਗੇ, ਇਹਦੇ ਸਹੁਰੇ ਪੁੱਛਣਗੇ, ਕੀ ਕਵਾਂਗੇ ਆਪਾਂ?
ਹੁਣ ਮੈਂ ਤੁਹਾਨੂੰ ਕੀ ਕਵਾਂ, ਇਹ ਨਾ ਇਹਦੇ ਨੂੰ ਪੁੱਤ ਇਹਨੂੰ ਨਹੀਂ ਸਿਆਣਦੇ ਸੀ, ਇਹ ਮੈਨੂੰ ਨਹੀਂ ਸੀ ਸਿਆਣਦੇ। ਜੇ ਅਸੀਂ ਦੋਵਾਂ ਨੇ ਆਪਦਾ ਜੀਵਨ ਸਫ਼ਰ ਕਰ ਲਿਆ ਜਾਂ ਅਸੀਂ ਘਰ ਵਸਾਉਣ ਦੀ ਕੋਈ ਹਿੰਮਤ ਕਰ ਲਈ, ਤੇ ਫਿਰ ਤੁਹਾਡਾ ਤੇ ਲੋਕਾਂ ਦਾ ਕੀ ਢਿੱਡ ਦੁਖਦਾ?
ਡੈਡੀ ਲੋਕਾਂ ਦਾ ਨਹੀਂ ਨਾ ਮੂੰਹ ਫੜ ਲੈਣਾ ਹੁੰਦਾ, ਲੋਕ ਨਹੀਂ ਜਿਉਣ ਦਿੰਦੇ। ਲੋਕ ਤਾਂ ਇਹ ਸਭ ਨੂੰ ਪਤਾ ਹੈ ਹਨਾ ਵੀ ਜੇ ਕਿਸੇ ਦਾ ਕੋਈ ਪਾਰਟਨਰ ਹੁੰਦਾ ਤੇ ਉਹਦੀ ਬੁਢੇਪੇ 'ਚ ਹੀ ਲੋੜ ਹੁੰਦੀ ਹੈ, ਤੇ ਜੇ ਕਿਸੇ ਦਾ ਪਾਰਟਨਰ ਕੋਈ ਪਹਿਲਾਂ ਵਿਛੜ ਜੇ ਤਾਂ ਇਹ ਬਹੁਤ ਔਖਾ, ਖਾਸ ਕਰਕੇ ਜਦੋਂ ਬੰਦਾ ਬਜ਼ੁਰਗ ਹੁੰਦਾ, ਭਾਵੇਂ ਉਹ ਔਰਤ ਆ ਤੇ ਭਾਵੇਂ ਉਹ ਬੰਦਾ। ਪਰ ਲੋਕ ਨਹੀਂ ਜਿਉਣ ਦਿੰਦੇ, ਲੋਕਾਂ ਦਾ ਕੀ ਕਰੀਏ?
ਲੋਕਾਂ ਦਾ ਕੀ ਕਰੀਏ, ਗੱਲ ਤਾਂ ਵਿਚਲੀ ਲੋਕਾਂ ਤੇ ਆ ਕੇ ਖੜਦੀ ਆ ਨਾ ਬਾਪੂ।
ਲੋਕਾਂ ਨੇ ਸਾਨੂੰ ਜਿਉਣ ਨਹੀਂ ਨਾ ਦੇਣਾ, ਕਿਸੇ ਨੇ ਆਏ ਨਹੀਂ ਕਹਿਣਾ ਵੀ ਇਹਨਾਂ ਨੇ ਸਾਰੀ ਉਮਰ ਬਹੁਤ ਵਿਚਾਰੇ ਨੇ ਘੱਟਾ ਢੋਇਆ ਤੇ ਇਹਨੇ ਵੀ ਆਪਦੇ ਕੋਈ ਦੋ ਸਾਲ ਸੌਖੇ ਕੱਢਣੇ ਆ, ਕੋਲੇ ਕੋਈ ਰਾਲ ਬੋਲ ਹੁੰਦਾ, ਕੋਈ ਬੰਦਾ ਪਾਣੀ ਦੀ ਘੋਟੀ ਫੜਾ ਦਿੰਦਾ, ਕੋਈ ਹਾਲ ਚਾਲ ਹੀ ਪੁੱਛ ਲੈਂਦਾ, ਕੋਈ ਸੁੱਖ ਦੁੱਖ ਹੀ ਕਰ ਲੈਂਦਾ। ਇਹ ਗੱਲਾਂ ਡੈਡੀ ਨਹੀਂ ਲੋਕ ਸਮਝਦੇ।
ਉਹ ਪੁੱਤ ਲੋਕਾਂ ਨੇ ਤਾਂ ਕਹੀ ਜਾਣਾ ਹੁੰਦਾ, ਬੰਦੇ ਨੂੰ ਆਪਦੇ ਦਿਮਾਗ ਨਾਲ ਤੇ ਆਪਦੇ ਦਿਮਾਗ ਨਾਲ ਹੀ ਸੋਚਣਾ ਚਾਹੀਦਾ। ਜਿਹੜਾ ਕੁਝ ਬੰਦੇ ਨੇ ਕਰਨਾ ਉਹਨੂੰ ਆਪਦੇ ਦਿਮਾਗ ਨਾਲ ਹੀ ਕਰਨਾ ਚਾਹੀਦਾ। ਜ਼ਿੰਦਗੀ ਸਫ਼ਰ ਕਰਨੀ ਹੈ ਜਾਂ ਕੁਝ ਬਣਾਉਣਾ ਜਾਂ ਕੁਝ ਹਾਸਲ ਕਰਨਾ, ਉਹਨੂੰ ਆਪਦੇ ਤੇ ਹੀ ਡਿਪੈਂਡ ਰੱਖਣਾ ਪੈਂਦਾ, ਫੇਰ ਉਹ ਕਾਮਯਾਬ ਹੁੰਦਾ।
ਇਹਨੂੰ ਹੁਣ ਕਿਵੇਂ ਰਿਸ਼ਤਾ ਹੋਊ, ਲੋਕ ਸੌ ਸੌ ਗੱਲਾਂ ਕਰਨਗੇ।
ਉਹ ਗਰੀਬ ਲੋਕਾਂ ਵਾਸਤੇ ਆ ਗੱਲਾਂ ਬਣੀਆਂ, ਇਹਨੂੰ ਤਾਂ ਜ਼ਮੀਨ ਨੂੰ ਰਿਸ਼ਤਾ ਹੋਣਾ, ਇਹਨੂੰ ਪੰਦਰਾਂ ਕਿੱਲਿਆਂ ਨੂੰ ਹੋਣਾ।
ਇਹ ਤਾਂ ਗੱਲ ਡੈਡੀ ਤੁਹਾਡੀ ਸਹੀ ਆ ਵੀ ਇਹ ਸਾਰੀਆਂ ਗੱਲਾਂ, ਇਹ ਤਾਨੇ ਮਿਹਣੇ ਗਰੀਬਾਂ ਦੇ ਹਿੱਸੇ ਆਏ ਆ ਹਨਾ।
ਇਹ ਇਹ ਤਕੜੇ ਲੋਕਾਂ ਦੇ ਹਿੱਸੇ ਨਹੀਂ ਆਏਗੇ, ਇਹ ਤਾਂ ਜ਼ਮੀਨਾਂ ਨੂੰ ਰਿਸ਼ਤੇ ਹੁੰਦੇ ਆ ਪੁੱਤ।
ਹਾਂ, ਰਿਸ਼ਤੇ ਤਾਂ ਅੱਜ ਕੱਲ ਵੈਸੇ ਜ਼ਮੀਨ ਨੂੰ, ਜਾਇਦਾਦ ਨੂੰ।
ਹਾਂ ਮੰਨਦੇ ਆ ਬਾਪੂ ਇਹ ਤਾਂ ਗੱਲ, ਚਲੋ ਉਹੀ ਗੱਲ ਆ ਕਿ ਵੀ ਮਾੜੇ ਦੀ ਰੰਨ ਹਰੇਕ ਦੀ ਭਰਜਾਈ ਹੁੰਦੀ ਹੈ, ਤਗੜੇ ਦੀ ਚਾਚੀ।
ਇਹ ਤਾਂ ਗੱਲ ਸਹੀ ਹੈਗੀ।
ਪਰ ਫੇਰ ਵੀ ਲੋਕ ਕਿਤੇ ਨਾ ਕਿਤੇ ਤਾਂ ਝੇਡਾਂ ਕਰ ਹੀ ਜਾਂਦੇ ਆ ਨਾ ਬਾਪੂ ਯਾਰ, ਇਹ ਤਾਂ ਹੈ ਨਹੀਂਗਾ ਵੀ ਲੋਕ ਤਕੜੇ ਨੂੰ ਵੀ ਨਹੀਂ ਛੱਡਦੇ।
ਪਰ ਇਹ ਗੱਲ ਗਲਤ ਹੈਗੀ ਆ ਹਨਾ, ਵੀ ਜੀਵਨ ਸਾਥੀ ਦੀ ਬਹੁਤ ਲੋੜ ਹੁੰਦੀ ਆ ਬੁਢੇਪੇ ਵੇਲੇ, ਤੇ ਜੇ ਕੋਈ ਆਪਦਾ ਕੋਈ ਘਰ ਬਸਰ ਕਰਦਾ ਤਾਂ ਇਹ ਕੰਪਰੋਮਾਈਜ਼ ਕਰਨਾ ਚਾਹੀਦਾ ਸਾਰਿਆਂ ਨੂੰ। ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ, ਦੇਖਣੀਆਂ ਚਾਹੀਦੀਆਂ ਨਾ, ਵੀ ਇਹ ਮਜ਼ਾਕ ਆ ਜਿਹੜਾ ਉਹ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਬੁਢੇਪੇ 'ਚ ਜੀਵਨ ਸਾਥੀ ਦੀ ਲੋੜ ਆ ਤੇ ਇਕੱਲੇ ਵੀ ਨਹੀਂ ਛੱਡਣਾ ਚਾਹੀਦਾ ਬਜ਼ੁਰਗਾਂ ਨੂੰ। ਜਿਵੇਂ ਜੇ ਕਿਸੇ ਦਾ ਜੀਵਨ ਸਾਥੀ ਕੋਈ ਪਹਿਲਾਂ ਚਲਾ ਗਿਆ ਹਨਾ, ਤਾਂ ਉਹ ਬਜ਼ੁਰਗ ਇਕੱਲਾ, ਤਾਂ ਉਹਨੂੰ ਇਕੱਲਾ ਵੀ ਨਾ ਛੱਡੋ, ਤੇ ਜੇ ਉਹ ਆਪਦਾ ਕੋਈ ਜੀਵਨ ਬਸਰ ਕਰ ਰਿਹਾ ਤੇ ਉਹਦੇ ਤੇ ਹੱਸੋ ਵੀ ਨਾ ਤੇ ਉਹਦੇ ਗਲ ਵੀ ਨਾ ਪਾਓ।
ਹੂੰ
ਠੀਕ ਆ ਮੁੰਡਿਆ, ਸਮਝ ਆ ਗਈ? ਠੀਕ ਆ ਡੈਡੀ ਜੀ,
ਤੁਹਾਨੂੰ ਵੀ ਇਹ ਵੀਡੀਓ ਇੱਕ ਸਮਝਾਉਣ ਵਾਸਤੇ ਬਣਾਈ ਗਈ ਆ ਬਾਈ।
ਠੀਕ ਆ ਜੀ।
ਵੀਡੀਓ ਸ਼ੇਅਰ ਕਰ ਦਿਓ ਕਿਉਂਕਿ ਮੈਨੂੰ ਲੱਗਦਾ ਵੀ ਇਹ ਸਭ ਦੀ ਕਹਾਣੀ ਆ।
ਹਾਂਜੀ ਮਿੱਤਰੋ, ਇਹ ਨਾ ਘਰ ਘਰ ਦੀ ਕਹਾਣੀ ਆ ਬਾਈ। ਜੇ ਬੁਢੇਪੇ ਦੇ ਵਿੱਚ ਜੇ ਕਿਸੇ ਦਾ ਜੀਵਨ ਸਾਥੀ ਤੁਰ ਗਿਆ ਤੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਸਾਨੂੰ ਕਾਲੇ ਪਾਣੀ ਦੀ ਸਜ਼ਾ ਹੋ ਗਈ, ਕਿਉਂਕਿ ਉਹ ਬੈਠੇ ਰਹਿੰਦੇ ਯਾਰ। ਤੇ ਜੇ ਕਿਸੇ ਦਾ ਜੀਵਨ ਬਸਰ ਹੁੰਦਾ ਤੇ ਉਹਨੂੰ ਨਾ ਬਾਈ ਜੀ, ਪਹਿਲੀ ਗੱਲ ਤਾਂ ਮਾਂ ਪਿਓ ਦੀ ਕਰੋ ਸੇਵਾ ਫੁੱਲ, ਤੇ ਜਿਹੜੇ ਨਹੀਂ ਕਰਦੇ, ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਉਹਨਾਂ ਨੂੰ ਬਈ ਆਪਦਾ ਜੀਵਨ ਸਾਥੀ ਲੱਭ ਲੈਣ ਦਿਓ। ਇਹ ਇਹੋ ਜਿਹਾ ਜ਼ੁਲਮ ਨਾ ਕਰੋ।
ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਬੁਢੇਪੇ 'ਚ ਜੇ ਕਿਸੇ ਦਾ ਕੋਈ ਲੋਟ ਆਉਂਦਾ, ਕਿਸੇ ਨੂੰ ਕੋਈ ਜੀਵਨ ਸਾਥੀ ਮਿਲਦਾ, ਤਾਂ ਮੈਨੂੰ ਨਹੀਂ ਲੱਗਦਾ ਦੇ ਇਸ ਇਹਦੇ ਵਿੱਚ ਵੀ ਦੂਜੇ ਪਰਿਵਾਰ ਨੂੰ ਕੋਈ ਅੜਿੱਕਾ ਬਣਨਾ ਚਾਹੀਦਾ। ਉਹਨਾਂ ਨੂੰ ਜੀਵਨ ਬਸਰ ਕਰ ਲੈਣ ਦਿਓ, ਬੁਢੇਪਾ ਸੌਖਾ ਕੱਢ ਲੈਣ ਦਿਓ।
ਸਾਡੀ ਟੀਮ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਆ, ਇਹ ਵੀਡੀਓ ਸੇਧ ਦੇਣ ਲਈ ਬਣਾਈ ਗਈ ਆ ਵੀ ਜੇ ਕਿਸੇ ਦਾ ਬੁਢੇਪਾ ਸੌਖਾ ਲੰਘਦਾ ਤਾਂ ਉਹਨਾਂ ਦਾ ਲੰਘ ਲੈਣ ਦਿਓ ਬਾਈ, ਤੁਸੀਂ ਅੜਿੱਕਾ ਨਾ ਲਾਓ।
ਹਾਂਜੀ, ਜਿਹਦਾ ਹੁੰਦਾ ਉਹਨੂੰ ਕਰਾ ਲੈਣ ਦਿਓ। ਕੌਣ ਪੁੱਛੇ ਹਸੀਨਾਂ ਨੂੰ, ਰਿਸ਼ਤੇ ਹੁੰਦੇ ਜ਼ਮੀਨਾਂ ਨੂੰ। ਹਾਂਜੀ, ਜਾਂ ਤਾਂ ਬਈ ਆਪ ਸੇਵਾ ਕਰ ਲਓ ਤੇ ਨਹੀਂ ਯਾਰ ਕਰਾ ਲੈਣ ਦਿਓ।
ਤੇ ਸਾਡੀ ਰਿਸ਼ਤੇਦਾਰ ਨੂੰ ਖਾਸ ਕਰਕੇ ਬੇਨਤੀ ਹੈ ਕਿ ਇਹੋ ਜਿਹੇ ਕੰਮਾਂ 'ਚ ਰਿਸ਼ਤੇਦਾਰ ਵੱਧ ਟੰਗ ਅਡਾਉਂਦੇ ਹੁੰਦੇ ਆ, ਤੇ ਉਹ ਵੀ ਆਪਦਾ ਟਿਕ ਕੇ ਆਪਦੇ ਘਰੋਂ ਘਰੀ ਰਹਿਣ ਤੇ ਦੂਜਿਆਂ ਦੇ ਕੰਮਾਂ 'ਚ ਲੱਤਾਂ ਨਾ ਅਡਾਉਣ
ਨਾ ਅੜਾਓ ਬਈ।
ਘਰ ਦੇ ਇਜਾਜ਼ਤ ਦੇ ਦਿੰਦੇ ਆ, ਰਿਸ਼ਤੇਦਾਰ ਬਾਹਲੀ ਟੰਗ ਅੜਾਉਂਦੇ ਹੁੰਦੇ ਆ ਕਿ ਲੈ ਵੀ ਤੁਹਾਡੇ ਨਾਲ ਤਾਂ ਘਰੇ ਆਏ ਹੋ ਗਿਆ।
ਖਾਸ ਕਰਕੇ। ਹਾਂ,
ਤੁਸੀਂ ਆਪਦੇ ਘਰ ਤੱਕ ਹੀ ਸੀਮਤ ਰਿਹਾ ਕਰੋ ਬਾਈ, ਜਿੰਨਾਂ ਦੇ ਘਰੇ ਜਿਵੇਂ ਚੱਲਦਾ ਚੱਲ ਲੈਣ ਦਿਓ।
ਦੋ ਸਿਰ ਜੁੜਦਿਆਂ ਨੂੰ ਜੱਗ ਚੰਦਰਾ ਮਾਰਦਾ ਭਾਨੀ।
ਕੁੱਤੇ ਨਹੀਂ ਖਾਂਦੇ ਫੀਮਾਂ ਨੂੰ, ਰਿਸ਼ਤੇ ਹੁੰਦੇ ਜ਼ਮੀਨਾਂ ਨੂੰ। ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਫੁੱਲ।